ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਸਾਰਿਆਂ ਦਾ, ਭੈਣਾਂ ਦਾ, ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਧੰਨਵਾਦ ਇਸ ਲਈ ਕਿਉਂਕਿ ਸਾਰੇ ਜਣੇ ਸਪੋਰਟ ਕਰਦੇ ਆ ਤੇ ਲਾਈਕ ਕਮੈਂਟ ਬਹੁਤ ਵਧੀਆ ਕਰਦੇ ਆ ਜੀ। ਤੇ ਬਹੁਤ ਵਧੀਆ, ਮਤਲਬ ਜੇ ਕਿਸੇ ਨੂੰ ਵਿੱਚ ਥੋੜੀ ਗਲਤੀ ਲੱਗਦੀ ਆ ਤੇ ਉਹ ਵੀ ਸਾਨੂੰ ਦੱਸਦੇ ਆ। So thank you so much ਸਾਰਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ। ਫਿਰ ਤੋਂ ਇੱਕ ਵਾਰ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ ਤੇ ਤੁਸੀਂ ਵੀਡੀਓ ਦੇ ਨਾਲ, ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿਪ ਨਾ ਕਰਿਓ ਜੀ ਤੇ ਪੂਰੀ ਐਂਡ ਤੱਕ ਵੀਡੀਓ ਦੇਖਿਆ ਕਰੋ। ਤੇ ਜਿਹੜੇ ਸਾਡੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ ਵੀ ਬਹੁਤ ਵਧੀਆ ਕਰਦੇ ਆ, so thank you so much. ਤੇ ਉਹ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਓ ਜੀ ਤੇ ਵੀਡੀਓ ਡੇਲੀ ਜਿਹੜੀ ਆਉਂਦੀ ਹੈ ਉਹ ਵੀ ਪਲੀਜ਼ ਸ਼ੇਅਰ ਕਰ ਦਿਆ ਕਰੋ ਅੱਗੇ। ਤੇ ਜਿਹੜੇ ਨਿਊ ਜੁੜੇ ਆ ਸਾਡੇ ਚੈਨਲ ਨਾਲ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਵਧੀਆ ਲੱਗਦੀਆਂ ਵਾ ਤੁਹਾਨੂੰ ਸਾਡੀਆਂ ਵੀਡੀਓ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਵੇਂ ਆਪਾਂ ਹਨਾ ਪੈਂਟਾਂ ਵਗੈਰਾ ਦੀ ਮਤਲਬ ਤਹਿ ਲਗਾਉਂਦੇ ਆ ਤੇ ਉਹ ਆਪਾਂ ਕਿਵੇਂ ਕਿਹੜੇ ਕਿਹੜੇ ਤਰੀਕੇ ਅਪਣਾ ਕੇ ਆਪਾਂ ਉਹਨਾਂ ਦੀ ਤਹਿ ਲਗਾ ਸਕਦੇ ਆ ਵਧੀਆ ਤਰੀਕੇ ਦੇ ਨਾਲ, ਜਿਹੜੀਆਂ ਸੈੱਟ ਕਰਕੇ ਰੱਖ ਸਕਦੇ ਆ। ਸੋ ਅੱਜ ਉਹ ਤੁਹਾਨੂੰ ਅੱਜ ਉਹਦੇ ਬਾਰੇ ਨੌਲੇਜ ਦਵਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਆਓ ਤੁਹਾਨੂੰ ਦੱਸਦੇ ਹਾਂ। ਸੋ ਗਾਇਸ, ਆਪਾਂ ਤੁਹਾਨੂੰ ਪਹਿਲਾ ਸਟੈਪ, ਪਹਿਲਾ ਤਰੀਕਾ ਦੱਸਾਂਗੇ ਕਿ ਆਪਾਂ ਪੈਂਟਾਂ ਨੂੰ ਕਿਵੇਂ ਤਹਿ ਲਗਾ ਸਕਦੇ ਹਾਂ, ਕਿਉਂਕਿ ਅਲਮਾਰੀ ਦੇ ਵਿੱਚ ਆਪਾਂ ਜਦੋਂ ਵੀ ਕੱਪੜੇ ਰੱਖਦੇ ਹਾਂ ਤਾਂ ਨੀਚੇ ਥੱਲੇ ਡਿੱਗ ਜਾਂਦੇ ਆ, ਕਿਉਂਕਿ ਅਲਮਾਰੀ ਦੇ ਵਿੱਚ ਕਾਫੀ ਕੱਪੜੇ ਹੁੰਦੇ ਆ। ਤੇ ਜੇ ਉਹ ਜਿਵੇਂ ਵੀ ਆਪਾਂ ਹਨਾ ਪ੍ਰੈਸ ਕਰਕੇ ਵੀ ਰੱਖਦੇ ਹਾਂ ਤਾਂ ਵੀ ਉਹ ਥੱਲੇ ਡਿੱਗ ਜਾਂਦੇ ਆ ਕੱਪੜੇ। ਸੋ ਆਪਾਂ ਤੁਹਾਨੂੰ ਤਹਿਵਾਂ ਦੱਸਾਂਗੇ ਕਿ ਕਿਵੇਂ ਆਪਾਂ ਕਿਹੜੇ ਕਿਹੜੇ ਤਰੀਕਿਆਂ ਦੇ ਵਿੱਚ ਕੱਪੜੇ ਨੂੰ ਤਹਿ ਲਗਾ ਕੇ ਆਪਾਂ ਰੱਖ ਸਕਦੇ ਹਾਂ। ਤੇ ਤੁਸੀਂ ਪ੍ਰੈਸ ਕਰਕੇ ਵੀ ਰੱਖ ਸਕਦੇ ਹੋ ਤੇ ਪ੍ਰੈਸ ਤੋਂ ਬਿਨਾਂ ਵੀ ਜੇ ਤੁਸੀਂ ਰੱਖਣੇ ਆ ਤੇ ਤੁਸੀਂ ਉਹ ਵੀ ਰੱਖ ਸਕਦੇ ਹੋ। ਸੋ ਪਹਿਲਾ ਸਟੈਪ ਤੁਹਾਨੂੰ ਦੱਸਾਂਗੇ। ਸੋ ਪਹਿਲਾ ਤਰੀਕਾ ਤੁਹਾਨੂੰ ਦੱਸਾਂਗੇ ਜੀ, ਇਵੇਂ ਫੋਲਡ ਕਰਕੇ ਪੈਂਟ ਨੂੰ ਤੇ ਇੱਥੋਂ ਤੁਸੀਂ ਇਵੇਂ ਕਰ ਲੈਣਾ ਹੈ ਜੀ। ਤੇ ਸੋ ਇੱਥੋਂ ਆਪਾਂ ਫੋਲਡ ਕਰ ਲੈਣਾ ਹੈ ਜੀ ਤੇ ਇੱਥੋਂ ਵੀ ਆਪਾਂ ਫੋਲਡ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਉੱਪਰ ਤੱਕ ਫੋਲਡ ਕਰ ਲਾਂਗੇ। ਸੋ ਪਹਿਲਾ ਤਰੀਕਾ ਤੇ ਆਹ ਹੋ ਗਿਆ। ਸੈਕਿੰਡ ਤਰੀਕਾ ਦੱਸਦੇ ਹਾਂ। ਤੇ ਸੈਕਿੰਡ ਤਰੀਕਾ ਇਹ ਆ ਕਿ ਤੁਸੀਂ ਇਵੇਂ ਪ੍ਰੈਸ ਕਰ ਲੈਣਾ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਤੇ ਇੱਕ ਇੱਥੋਂ ਆਪਾਂ ਇਹਨੂੰ ਇਵੇਂ ਉੱਪਰ ਨੂੰ ਕਰ ਦੇਣਾ ਜੀ ਤੇ ਇੱਥੋਂ ਆਪਾਂ ਇਹਨੂੰ ਸੋ ਅੱਧ ਤੋਂ ਆਪਾਂ ਇੱਥੋਂ ਅੱਧ ਤੋਂ ਕਰਾਂਗੇ ਜੀ, ਇੱਥੋਂ ਤੱਕ, ਤੇ ਇੱਥੋਂ ਆਪਾਂ ਇਹਨੂੰ ਫੋਲਡ ਕਰਦੇ ਆਵਾਂਗੇ। ਸੋ ਇੱਥੋਂ ਆਪਾਂ ਇਦਾਂ ਫੋਲਡ ਕਰਦੇ ਆਵਾਂਗੇ ਜੀ ਪੈਂਟ ਨੂੰ। ਇਹ ਵੀ ਤਰੀਕਾ ਬਹੁਤ ਵਧੀਆ ਵਾ, ਇਹਦੇ ਨਾਲ ਵੀ ਬਿਲਕੁਲ ਵੀ ਪੈਂਟ ਨਹੀਂ ਖਿੱਲੜੇਗੀ ਤੇ ਬਹੁਤ ਵਧੀਆ ਤਰੀਕੇ ਦੇ। ਆਹ ਜਿਹੜਾ ਸਾਈਡ ਹੈ, ਇਹ ਤੁਸੀਂ ਉੱਪਰਲੀ ਸਾਈਡ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਇਸ ਤਰ੍ਹਾਂ ਮੈਨੇਜ ਕਰਨਾ ਹੈ ਕਰਕੇ ਉੱਪਰੋਂ ਚੰਗੀ ਤਰ੍ਹਾਂ ਤੁਸੀਂ ਫੜ ਕੇ ਤੇ ਇਵੇਂ ਕਰ ਲੈਣਾ। ਸੋ ਇਹ ਵੀ ਤਰੀਕਾ ਬਹੁਤ ਵਧੀਆ ਹੁੰਦਾ ਹੈ। ਸੋ ਚੰਗੀ ਤਰ੍ਹਾਂ ਤੁਸੀਂ ਕਰ ਸਕਦੇ ਹੋ ਮੈਨੇਜ। ਸਾਈਡ ਨੂੰ ਖਿਲੜੇਗੀ ਨਹੀਂ ਪੈਂਟ, ਸੋ ਬਹੁਤ ਵਧੀਆ ਤਰੀਕੇ ਦੇ ਨਾਲ ਰਹਿੰਦੀ ਹੈ। ਸੋ ਸੈਕਿੰਡ ਸਟੈਪ ਇਹ ਆ। ਤੇ ਤੁਹਾਨੂੰ ਹੁਣ ਦੱਸਦੇ ਹਾਂ ਆਪਾਂ ਤੀਜਾ ਤਰੀਕਾ ਦੱਸਦੇ ਹਾਂ ਜੀ ਆਪਾਂ। ਸੋ ਤੀਜਾ ਤਰੀਕਾ ਇਹ ਆ ਕਿ ਆਪਾਂ ਪੈਂਟ ਨੂੰ ਇੱਦਾਂ ਉੱਪਰ ਨੂੰ ਕਰ ਲੈ ਕੇ ਤੇ ਆਪਾਂ ਇਹਨੂੰ ਇਵੇਂ ਕਰਕੇ ਇਵੇਂ ਕਰਕੇ, ਸੋ ਇਵੇਂ ਕਰਕੇ ਆਪਾਂ ਇਹਨੂੰ ਇਵੇਂ ਕਰ ਸਕਦੇ ਹਾਂ। ਸੋ ਇਹ ਹੈਗਾ ਇਹ ਤੀਜਾ ਤਰੀਕਾ ਤੇ ਤੁਸੀਂ ਇਵੇਂ ਕੱਪੜੇ ਸੈੱਟ ਕਰਕੇ ਰੱਖ ਸਕਦੇ ਹੋ। ਤੇ ਹੁਣ ਤੁਹਾਨੂੰ ਚੌਥਾ ਤਰੀਕਾ ਇਹ ਆ ਕਿ ਤੁਸੀਂ ਇਹਨੂੰ ਇੱਦਾਂ ਫੋਲਡ ਕਰਕੇ ਪੈਂਟ ਨੂੰ ਤੁਸੀਂ ਰੱਖਣਾ ਹੈ ਤੇ ਇੱਥੋਂ ਤੁਸੀਂ ਇਹਨੂੰ ਫੋਲਡ ਇੱਥੋਂ ਤੱਕ ਅੱਧ ਤੱਕ ਲੈ ਆਉਣਾ ਹੈ ਫੋਲਡ ਕਰਕੇ। ਸੋ ਇਵੇਂ ਕਰਕੇ ਉਸ ਤੋਂ ਸੋ ਤੁਸੀਂ ਇਹਨੂੰ ਅੱਧ ਤੱਕ ਫੋਲਡ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਇੱਥੋਂ ਇੱਦਾਂ ਕਰਕੇ ਸੈੱਟ ਕਰਕੇ ਰੱਖ ਲੈਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਉਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਇਵੇਂ ਕਰਕੇ ਸੈੱਟ, ਇਸ ਤੋਂ ਬਾਅਦ ਤੁਸੀਂ ਇੱਦਾਂ ਸੈੱਟ ਕਰ ਲੈਣਾ ਹੈ ਜੀ। ਸੋ ਇਵੇਂ ਤੁਸੀਂ ਸੈੱਟ ਕਰਕੇ ਰੱਖ ਲੈਣਾ, ਇਵੇਂ ਤੁਸੀਂ ਸੈੱਟ ਕਰਕੇ ਰੱਖ ਲੈਣਾ ਤੇ ਇਹਨੂੰ ਉੱਪਰੋਂ ਇੱਦਾਂ ਸੈੱਟ ਕਰ ਲੈਣਾ। ਸੋ ਇਹ ਹੈਗਾ ਚੌਥਾ ਸਟੈਪ, ਚੌਥਾ ਤਰੀਕਾ ਸੌਰੀ। ਤੇ ਤੁਸੀਂ ਇਵੇਂ ਕਰਕੇ ਸੈੱਟ ਕਰਕੇ ਪੈਂਟਾਂ ਨੂੰ ਰੱਖ ਸਕਦੇ ਹੋ। ਸੋ ਗਾਇਸ, ਅੱਜ ਤੁਹਾਨੂੰ ਆਪਾਂ ਦੱਸੇ ਨੇ ਚਾਰ ਤਰੀਕੇ, ਜਿਨ੍ਹਾਂ ਤਰੀਕਿਆਂ ਦਾ ਇਸਤੇਮਾਲ ਕਰਕੇ ਤੁਸੀਂ ਆਪਣੇ ਕੱਪੜੇ ਸੈੱਟ ਕਰਕੇ ਰੱਖ ਸਕਦੇ ਹੋ। ਤੁਹਾਨੂੰ ਪਤਾ ਹੈ, ਹੈ ਨਾ, ਅਸੀਂ ਕਿਤੇ ਵੀ ਹੈ ਨਾ ਕੱਪੜੇ ਸੈੱਟ ਕਰਕੇ ਇਵੇਂ ਰੱਖ ਦਿੰਦੇ ਹਾਂ ਤਾਂ ਉਹ ਹਮੇਸ਼ਾ ਖਿੱਲਰ ਜਾਂਦੇ ਆ। ਤੇ ਜੇ ਤੁਸੀਂ ਪ੍ਰੈਸ ਤੋਂ ਬਿਨਾਂ ਰੱਖਣੇ ਆ ਤਾਂ ਤੁਸੀਂ ਇਵੇਂ ਸੈੱਟ ਕਰਕੇ ਰੱਖ ਸਕਦੇ ਹੋ। ਪ੍ਰੈਸ ਕਰਕੇ ਵੀ ਜੇ ਤੁਸੀਂ ਰੱਖਣੇ ਆ ਤਾਂ ਵੀ ਤੁਸੀਂ ਇਵੇਂ ਸੈੱਟ ਕਰਕੇ ਰੱਖ ਸਕਦੇ ਹੋ। ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਕੱਪੜੇ, ਜੀਨਾਂ ਦੇ ਜਿਹੜੇ ਪੈਂਟਾਂ ਹੁੰਦੀਆਂ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਸੈੱਟ ਕਰਕੇ ਰੱਖੀਆਂ ਜਾਂਦੀਆਂ ਨੇ ਜੇ ਆਪਾਂ ਇਹ ਚਾਰ ਤਰੀਕਿਆਂ ਦਾ ਇਸਤੇਮਾਲ ਕਰੀਏ। ਸੋ ਤੁਸੀਂ ਜ਼ਰੂਰ ਕਰਕੇ ਦੇਖਿਓ, ਬਹੁਤ ਵਧੀਆ ਵਾ। ਤੇ ਇਵੇਂ ਕੱਪੜੇ ਆਪਾਂ ਸੈੱਟ ਕਰਕੇ, ਜੀਨ ਦੀਆਂ ਪੈਂਟਾਂ ਵਗੈਰਾ ਸੈੱਟ ਕਰਕੇ ਰੱਖ ਸਕਦੇ ਹਾਂ। ਤੇ ਅੱਜ ਦੀ ਵੀਡੀਓ ਤੁਹਾਨੂੰ ਜੇ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ, ਪਸੰਦ ਕੀਤੀ ਹੋਵੇ ਜੇ ਤੁਸੀਂ ਮੇਰੀ ਵੀਡੀਓ, ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਪਲੀਜ਼ ਮਿਹਨਤ ਦੇਖਿਆ ਕਰੋ, ਹੈ ਨਾ, ਕਿ ਬੰਦਾ ਮਿਹਨਤ ਕਰਦਾ ਪਿਆ ਵਾ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਚੈਨਲ ਨੂੰ, ਵੀਡੀਓ ਨੂੰ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ। Bye bye.